ਯਾਰ ਜੀ ਦੇ ਰੂਸੀ ਤੇ ਪਰ ਆਪਾਂ ਜਾ ਰਹੇ ਆ ਟਾਟਾ ਨਗਰ ਵਾਲੀ ਟ੍ਰੇਨ ਤੇ 18104 ਤੇ ਆਪਣਾ ਸਫ਼ਰ ਰਹੇਗਾ ਤੇ ਅੰਬੜਾ ਤੱਕ ਆਉ ਦੇਖਦੇ ਆ ਜੀ ਇਹ ਆ ਆਪਣੀ ਟ੍ਰੇਨ ਟਾਟਾ ਨਗਰ ਅੰਮ੍ਰਿਤਸਰ 18104 ਆਪਾਂ ਇੱਥੇ ਸਫ਼ਰ ਕਰਾਂਗੇ ਆਪਣਾ ਕੋਚ ਹੈਗਾ ਇਹਦੇ ਵਿੱਚ ਚੱਲਦੇ ਆ ਤੇ ਤੁਹਾਨੂੰ ਦਿਖਾਣੇ ਆ ਇਹ ਹੈ ਲੁਧਿਆਣਾ ਰੇਲਵੇ ਸਟੇਸ਼ਨ ਇਕਸੋਂ 35 ਕਿਲੋਮੀਟਰ ਪੂਰਾ ਕਰਕੇ ਅੰਮ੍ਰਿਤਸਰ ਤੋਂ ਚੱਲ ਕੇ ਲੁਧਿਆਣਾ ਸਟੇਸ਼ਨ ਤੇ ਪਹੁੰਚੀ ਆ ਚੱਲਦੇ ਜੀ ਆਪਣੀ ਟ੍ਰੇਨ ਚੱਲ ਪਈ ਆ ਸੋ ਆਪਣੀ ਟ੍ਰੇਨ ਚੱਲ ਪਈ ਆ ਲੁਧਿਆਣਾ ਰੇਲਵੇ ਸਟੇਸ਼ਨ ਤੋਂ 3 ਨੰਬਰ ਪਲੇਟਪਾਰਟ ਤੋਂ ਚੱਲਦੀ ਆ ਜੀ ਤੇ ਸਾਹਮਣੇ ਇੱਥੇ ਕੰਸਟਰਕਸ਼ਨ ਵਰਕ ਤੁਸੀਂ ਦੇਖ ਰਹੇ ਹੋ ਕਾਫੀ ਚੱਲ ਰਿਹਾ ਹੈਗਾ ਆਹ ਦੇਖੋ ਇਹ ਲੁਧਿਆਣਾ ਦਾ ਜਿਹੜਾ ਸਟੇਸ਼ਨ ਤੋਂ ਸਾਰਾ ਢਾਹ ਕੇ ਨਵੇਂ ਸਿਰੇ ਤੋਂ ਬਣ ਰਿਹਾ ਹੈਗਾ ਜੇ ਕੋਈ ਨਸਰੀ ਜਮਾ ਲਾ ਲੈਣਾ ਨਾ ਆਪਾਂ ਆ ਗਏ ਆ ਜੀ ਆਪਣੇ ਕੋਚ ਦੇ ਵਿੱਚ ਇਹ ਹੈ AC ਕੋਚ AC ਸੈਕੰਡ ਇੱਕ ਵਾਰ ਕਰਕੇ ਇਹ ਗੁਰਦੁਆਰਾ ਸਾਹਿਬ ਦੁਖਨਵੰਨ ਸਾਹਿਬ ਲੁਧਿਆਣਾ ਦੇ ਉੱਪਰ ਵਾਲੇ 'ਤੇ ਡਾਲ ਦੇ ਨਾ ਇਧਰ ਤੋਂ ਅੱਗੇ ਬਾਦ 8 ਟੰਡਾਰੀ ਕਲਾਂ ਦੇ ਆਪਾਂ ਸਟੇਸ਼ਨ ਤੇ ਪਹੁੰਚੀ ਹੋਏ ਆਪਾਂ ਕਰੀਬਨ ਸਸਿਕਾ ਇਹ ਟੇ ਉੱਧਾ ਥੋੜਾ ਸਾਈਡ ਉੱਤੇ ਗਈ ਸਾਡੀ ਇਹ ਇਹ ਟੰਡਾਰੀ ਕਲਾਂ ਜੰਕਸ਼ਨ ਆ ਟੰਡਾਰੀ ਕੰਮ ਚੱਲ ਰਿਹਾ ਲਾਈਨਾਂ ਦਾ ਅੱਛਾ ਅੱਛਾ ਇਹ ਲੁਦੇਮਾ এয়ারਪੋਰਟ ਲਾਈ ਚਾਰ ਦੋ ਵਾਰੀ ਤੁਸੀਂ ਵੇਖ ਰਹੇ ਆਂ ਸਾਨੇਵਾਲ ਇੰਤੇ ਨੇੜੇ ਜਿਹੜੇ ਆਪਾਂ ਗਏ ਸਾਨੇਵਾਲ ਦੇ ਵਿੱਚ ਪੈਂਦਾ ਹੈ ਹਨਾ ਇਹ ਚਾਵਾ ਬੈਲੀਆਂ ਜਿਹੜੀਆਂ ਖੁਸ਼ਕ ਬੰਦਰਾਂ ਦਾ ਹਨ ਉਹ ਹੈਗੇ ਕਾਫੀ ਵੱਡੀ ਹੈ ਜੀ ਨੰਗ ਕ੍ਰੌਸ ਕਰ ਰਿਹਾ ਨਾ ਪਾਸਟ ਜਾ ਰਹੀ ਹੈ ਟੈਂਕ ਖੰਨੇ ਦਾ ਪਰਫਾਰਮ ਨੰਬਰ 2 ਇਥੇ ਦਾ ਸਟਾਪ ਹੋ ਜਾਣਾ ਨਹੀਂ ਹੈਗਾ समोसा, आए आए आए। कैसे है मौसम कैसे हैं तीस का दिन तीस का दिन अच्छा मंडी गोविंदगढ़ बस क्रॉस कर रहे हैं मंडी गोविंदगढ़ क्रॉस कर लिया जी अगे है सरहंद रेलवे स्टेशन जंक्शन ਪਨੀਟਰ ਕੋ ਕਰ ਚਾਮੀ ਨਹੀਂ ਨਹੀਂ ਕਰਾਸ ਕਰ ਰਿਹਾ ਬਸ ਰੰਦ ਜੰਕਸ਼ਨ ਕਾਪੀ ਤੇ ਕਮ ਕਰਦੇ ਸਰੰਦਰੀ ਨੂੰ ਫੁੜਿਆ ਕੋਰਕ ਸੁੱਕਾ ਰਿਹਾ ਹੋ ਗਿਆ ਜੀ नहीं, नहीं क्रॉस कर रहे हो वो नहीं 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 अच्छा मैं थे है राजपुरा क्रॉस कर गए अपन जा है ये है जी सराय बंजा शंभू आ गया शंभू स्टेशन पे आ गए सफाई देखता अजय अमृतसर तो दिल्ली है ढाई सौ किलोमीटर आई है तो सफाई गंदी सफाई शंभू एस एस पी जे आ गया घग्घर दरिया पानी चल रहा है काफ़ी ਜਾ ਗਿਆ ਅੰਬਾਲਾ ਸ਼ਹਿਰ ਜੀ ਕ੍ਰੋਸ ਕਰ ਰਿਹਾ ਸਕਿਪ ਹੋ ਰਿਹਾ ਕਿਉਂਕਿ ਤਾਂ ਜਿਹੜੀ ਇਹ ਟ੍ਰੇਨ ਆ ਇਹਦਾ ਜਿਹੜਾ ਲੁਧਿਆਣਾ ਚੱਲ ਕੇ ਤਾਂ ਸਟਾਪ ਜਿਹੜਾ ਅੰਬਾਲਾ ਕੈਂਟੀ ਹੁੰਦਾ ਇਹ ਹੈ ਜਲਿਆਂ ਵਾਲਾ ਬਾਗ ਐਕਸਪ੍ਰੈਸ ਟ੍ਰੇਨ ਦੇ ਵਿੱਚ ਆਪਾਂ ਸੱਪਤ ਕਰ ਰਹੇ ਹਾਂ ਜਿਹੜਾ ਬੱਸ ਆਪ ਪੱਕ ਟੱਪ ਗਿਆ ਜੀ ਅੰਬਾਲਾ ਸਿਟੀ ਮੈਂ ਦੇਵਨੋਂ ਅੰਮਾਲਾ ਕੈਂਟ ਜਾ ਕੇ ਅੰਮਾਲਾ ਕੈਂਟ ਯਾਰਡ ਦੇ ਵਿੱਚ ਆਪਾਂ ਜਿਹੜਾ ਜਾ ਰਹੇ ਹਾਂ ਜਲੇ ਵਾਲਾ ਬਾਗ ਐਕਸਪ੍ਰੈਸ ਤੇ ਵਿੱਚ ਸਫ਼ਰ ਕਰ ਰਹੇ ਹਾਂ ਹਸਲ ਕਿਤਨੇ ਕੀਆ 40 ਤੋਂ 30 ਕੀ ਸਰ ਹਾਂਜੀ 130 ਰੁਪਏ ਦੀ ਕੋਈ ਸਟੈਂਡਰਟ ਹੱਥ ਵਾਲੀ ਹੈ ਜੇ ਸਟੈਂਡਰਟ ਬਹੁਤ ਜਿਆਦਾ ਰੇਟ ਲਗਾ ਰਹੇ ਹੋ ਆਪ ਲੋਗ 80 ਰੁਪਏ ਕੀ ਹੈ ਭਈਆ ਇਹ ਬੈਠ ਜਿੜੀ ਆ ਗਈ ਬੈਠ ਕੋਲ ਆਓ ਜੀ ਫਾਈਨਲੀ ਜਪੋਰ ਅੰਬਾਲਾ ਕੈਂਟ ਰੇਲਵੇ ਸਟੇਸ਼ਨ ਆ ਗਿਆ ਉਤਰ ਲੱਗੇ ਆਂ ਸਵਾਰੀਆਂ ਖੜੀਆਂ ਨੇ ਇਹ ਆਪਾਂ AC 3 ਦੇ ਵਿੱਚ ਸੀਗੇ ਫਿਰ ਟੱਚ AC ਆਪਣੀ ਟ੍ਰੇਨ 18104 ਜਲਿਆਂਵਾਲਾ ਵਾਗ ਐਕਸੈਸ ਦੇ ਵਿੱਚ ਆਪਾਂ ਸਫਰ ਕੀਤਾ ਲੁਧਿਆਣਾ ਤੋਂ ਲੈ ਕੇ ਬੋਲਕਾਣ ਤੱਕ ਤੇ ਇਹ ਕੱਲ ਸ਼ਾਮ ਨੂੰ ਟਾਟਾ ਨਗਰ 1611 ਕਿਲੋਮੀਟਰ ਅਮਰitsar ਤੋਂ ਚੱਲ ਕੇ ਪੂਰਾ ਕਰਕੇ ਤਕਰੀਬਨ ਇਹ ਰਾਤ ਦੇ 10 ਵਜੇ ਟਾਟਾ ਨਗਰ ਜੰਕਸ਼ਨ ਪਹੁੰਚੇਗੀ ਜੀ ਇਹਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ ਇਸੀ ਆਪਣਾ ਸਫ਼ਰ ਲੁਧਿਆਣਾ ਤੋਂ ਲੈ ਕੇ ਅੰਮ੍ਰੋਲਾ ਰੇਟ ਜੰਕਸ਼ਨ ਤੱਕ ਇਹਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ ਤੇ ਜਿਹੜੇ ਵੀ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰਨ ਨੂੰ ਸੈਂਡ ਵੀ ਕਰਦੇ ਆ ਕੋਲ ਅਗਲੇ ਸ਼ੇਅਰ ਕਰਦੇ ਆ ਇਹ ਅਗਲੀ ਵੀਡੀਓ ਹੁਣ ਕਰਾਂ ਇੰਟਰੈਕਟ ਕਰਨਾ ਵਾ ਪਰ ਐਂਸੋ ਸਿੱਖੋ